ਨਾਮ ਦੱਸ ਦਿਓ।
ਮੇਰਾ ਨਾਮ ਅਸ਼ਵਨੀ ਕੁਮਾਰ ਹੈ, ਆਪਣੀ ਸ਼ਾਪ ਹੈ ਚੌਧਰੀ ਕਿਰਾਨਾ ਸਟੋਰ। ਅਸੀਂ ਇੰਨੇ ਕੁ ਦੁਖੀ ਹੋਏ ਪਏ ਨਾ ਪਾਣੀ ਤੋਂ ਕਿ ਪੁੱਛੋ ਨਾ ਤੁਸੀਂ, ਸਾਰੀ ਦਿਹਾੜੀ ਇਦਾਂ ਹੀ ਲੰਘ ਜਾਂਦੀ, ਜਿੱਦਾਂ ਆ ਕੇ ਬਹਿ ਜਾਂਦੇ ਉਦਾਂ ਹੀ ਆ ਕੇ ਚਲੇ ਜਾਈਦਾ। ਇੰਨੇ ਕੁ ਦੁਖੀ ਹੈਗੇ। ਆਹ ਕੱਪੜੇ ਦੇ ਲਓ, ਅਸੀਂ ਇਦਾਂ ਹੀ ਟੰਗ ਕੇ ਰੱਖਣੇ ਸਾਰੀ ਦਿਹਾੜੀ।
ਕਿੰਨੇ ਚਿਰ ਤੋਂ ਦੁਕਾਨ ਆ ਤੁਹਾਡੀ ਉਰੇ?
ਦੁਕਾਨ ਸਾਡੀ ਪੰਦਰਾਂ ਸੋਲਾਂ ਸਾਲਾਂ ਤੋਂ ਦੁਕਾਨ ਹੈ ਜੀ, ਜਦੋਂ ਤੋਂ ਆਏ ਉਦੋਂ ਤੋਂ ਇਹੀ ਹਾਲ ਹੈ ਜੀ।
ਕਿਵੇਂ ਕੰਮ ਕਿਵੇਂ ਚੱਲਦੇ ਵੇ ਤੁਹਾਡੇ?
ਕਦੇ ਕਦੇ ਵਿਕਾਸ ਤਾਂ ਕੋਈ ਹੋਇਆ ਨਹੀਂ ਢੰਗ ਨਾਲ ਇੱਥੇ।
ਮਾਨ ਸਰਕਾਰ ਕਹਿੰਦੀ ਸੀ ਅਸੀਂ ਤਾਂ ਸਾਰੇ ਆਪਣੇ ਗਰੰਟੀਆਂ ਪੂਰੀਆਂ ਕਰਦੇ ਆਂ ਜੀ।
ਕੁਛ ਨਹੀਂ ਹੈਗਾ ਜੀ, ਬਸ ਇਹੀ ਹਾਲ ਇੱਥੇ। ਲੱਗਦਾ ਨਹੀਂ ਹੈ ਵੀ ਜਿੱਦਾਂ ਦੇ ਹਾਲਾਤ ਹੈ ਕਿ ਕਿਸੇ ਟਾਈਮ ਵੀ ਸਹੀ ਸਹੀ ਹੋਊਗਾ। ਇਹ ਤਾਂ ਹੁਣ ਲੋਕ ਇਹਨੂੰ ਰਾਹੋਂ ਰੋਡ ਕਹਿੰਦੇ ਆ, ਵਿੱਚ ਤਾਂ ਲੋਕ ਇਹਨੂੰ ਕੁਆਰ ਰੋਡ ਸੱਦਣ ਲੱਗ ਗਏ ਕਿ ਰਾਹੋਂ ਰੋਡ ਨਹੀਂ, ਇੱਥੇ ਕੁਆਰ ਰੋਡ ਦੇ ਬੋਰਡ ਲਾ ਦਿਓ ਕਹਿੰਦੇ ਜੀ।
ਇਹ ਹੁਣ ਜੇ ਪਾਣੀ ਦੀ ਬਰਸਾਤ ਤਾਂ ਹੋਈ ਨਹੀਂ, ਪਾਣੀ ਫਿਰ ਵੀ ਇੰਨਾ ਖੜਾ ਆ, ਕਿਵੇਂ ਮਤਲਬ ਦੇਖਦੇ ਹੋ?
ਪਾਣੀ ਭਾਜੀ ਬਰਸਾਤ ਹੋਵੇ ਨਾ ਹੋਵੇ, ਇੱਥੇ ਪਾਣੀ ਇਹੀ ਹਾਲ ਰਹਿੰਦਾ ਜੀ। ਇਹਦਾ ਹਲੇ ਸਾਡੇ ਦੁਕਾਨਦਾਰ ਪੂਰੇ ਨਾਲ ਜੁੜਦੇ ਨਹੀਂ ਹੈਗੇ, ਨਹੀਂ ਤਾਂ ਇਸ ਰੋਡ ਬੰਦ ਕਰਕੇ ਸਾਰੀ ਦਿਹਾੜੀ ਧਰਨਾ ਲੱਗੇ ਤੇ ਸਰਕਾਰ ਆਵੇ, ਕੋਈ ਬੰਦਾ ਆਵੇ ਸਰਕਾਰ ਦਾ ਜਾਂ ਨਗਰ ਨਿਗਮ ਵਾਲੇ ਆਉਣ ਤਾਂ ਗੱਲ ਹੋਵੇ ਕੋਈ।
ਤੁਸੀਂ ਕਦੀ ਕਾਰਪੋਰੇਸ਼ਨ ਵਾਲਿਆਂ ਨੂੰ ਕੋਈ ਲੈਟਰ ਦਿੱਤੀ, ਕੋਈ ਮੰਗ ਪੱਤਰ ਦਿੱਤਾ ਇਸ ਚੀਜ਼ ਨੂੰ ਲੈ ਕੇ?
ਕਈ ਵਾਰੀ ਦੇ ਚੁੱਕੇ ਭਾਜੀ, ਕਈ ਵਾਰ। ਇੱਥੇ ਦੋ ਚਾਰ ਦਿਨ ਸਫਾਈ ਰਹਿੰਦੀ ਆ, ਉਹ ਤੋਂ ਬਾਅਦ ਫਿਰ ਉਹੀ ਹਾਲ ਰਹਿੰਦਾ।
ਐਮਐਲਏ ਸਾਹਿਬ ਗਏ ਹੋਗੇ ਜੀ?
ਐਮਐਲਏ ਸਾਹਿਬ ਖੁਦ ਆ ਜਾਂਦੇ, ਜਦੋਂ ਧਰਨਾ ਲੱਗਿਆ ਉਦੋਂ ਸਾਰੇ ਨੱਠੇ ਜਾਂਦੇ ਆ, ਬਾਅਦ ਚ ਕੋਈ ਨਹੀਂ ਨੇੜੇ ਆ ਕੇ ਖੜਦਾ ਹੈਗਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਜੀ, ਇਹਦੀ ਸਫਾਈ ਕਰਾ ਕੇ ਸਾਨੂੰ ਲੰਘਣ ਜੋਗਾ ਕੀਤਾ ਜਾਵੇ। ਸਾਡੇ ਕੰਮ ਕਾਰਾਂ ਦੀ ਮਿੱ- ਮਿੱਟੀ ਹੋਈ ਜਾਂਦੀ ਹੈ, ਇਹਦਾ ਕੰਮ ਦਾ ਕੋਈ ਹਾਲਾਤ ਹੱਲ ਕੀਤਾ ਜਾਵੇ, ਕੋਈ ਸਫਾਈ ਕੀਤੀ ਜਾਵੇ, ਅਸੀਂ ਕੰਮ ਕਰਨ ਜੋਗੇ ਹੋ ਜਾਈਏ।
ਨਾਮ ਦੱਸ ਦਿਓ।
ਅਰੁਣ ਗੋਇਲ।
ਹਾਂਜੀ।
ਮੇਰੀ ਇੱਥੇ ਹਾਰਡਵੇਅਰ ਦੀ ਦੁਕਾਨ ਹੈ, ਕਾਫੀ ਪੁਰਾਣੀ ਹੈ, ਪੰਦਰਾਂ ਵੀਹ ਸਾਲ ਤੋਂ ਪੁਰਾਣੀ ਦੁਕਾਨ ਹੈ।
ਇੱਥੇ ਹਮੇਸ਼ਾ ਇਹੀ ਹਾਲ ਰਹਿੰਦਾ ਹੈ ਪਾਣੀ ਦਾ, ਚਾਹੇ ਮੀਂਹ ਪਵੇ ਜਾਂ ਨਾ ਪਵੇ, ਪਾਣੀ ਭਰਿਆ ਰਹਿੰਦਾ ਹੈ, ਗਾਹਕ ਕੋਈ ਆਂਦਾ ਨਹੀਂ। ਸਾਨੂੰ ਆਪ ਹੀ ਆਉਣਾ ਬੜਾ ਔਖਾ ਹੈ ਇੱਥੇ, ਦੁਕਾਨ ਤੇ ਆਉਣਾ ਹੀ ਬੜਾ ਔਖਾ ਹੈ।
ਕਿੰਨੇ ਚਿਰ ਤੋਂ ਦੁਕਾਨ ਆ ਤੁਹਾਡੀ?
ਪੰਦਰਾਂ ਵੀਹ ਸਾਲ ਤੋਂ।
ਤੇ ਪੰਦਰਾਂ ਵੀਹ ਸਾਲ ਤੋਂ ਇਹ ਹਾਲ ਇਸ ਤਰ੍ਹਾਂ ਹੀ ਰਹਿੰਦਾ ਹਮੇਸ਼ਾ ਹੀ?
ਇੱਦਾਂ ਹੀ ਰਹਿੰਦਾ।
ਤੇ ਕਦੀ ਤੁਸੀਂ ਕਾਰਪੋਰੇਸ਼ਨ ਨੂੰ, ਕਦੀ ਇੰਨੀਆਂ ਸਰਕਾਰਾਂ ਆਈਆਂ ਗਈਆਂ, ਐਮ ਐਲ ਏ ਵੀ, ਕਾਂਗਰਸ ਦੇ ਵੀ ਬਣੇ ਵਿੱਚ, ਅਕਾਲੀ ਦਲ ਦੇ ਵੀ।
ਬਥੇਰੀ ਵਾਰ ਬਥੇਰੀ ਸਾਰਿਆਂ ਨੂੰ ਕੀਤਾ ਹੈ, ਬੜੇ ਧਰਨੇ ਲਾਏ ਹੈ, ਬਥੇਰੀ ਵਾਰ ਧਰਨੇ ਲਾਏ ਹੈ, ਬਥੇਰਾ ਕੁਝ ਕੀਤਾ, ਕਦੀ ਕੋਈ ਹੱਲ ਨਹੀਂ,
ਹਾਂਜੀ, ਕੋਈ ਨਹੀਂ ਹੁੰਦਾ।
ਕੋਈ ਹੱਲ ਨਹੀਂ।
ਕੀ ਨਾਮ ਕੀ ਆਪਣਾ ਜੀ?
ਹਰਦੀਪ ਸਿੰਘ ਰਾਜੂ। ਅੱਜ ਰਾਹੋਂ ਰੋਡ ਦਾ ਜੋ ਹਾਲ ਹੈ, ਸਰਦਾਰ ਕਿਰਪਾਲ ਸਿੰਘ ਕਪੂਰੀ ਜੀ ਦੇ ਰਹਿਨੁਮਾਈ ਹੇਠ ਅੱਜ ਦਾ ਜੋ ਸਾਰਾ ਇਕੱਠ ਕੀਤਾ ਗਿਆ ਹੈ, ਉਹ ਇਸ ਵਿਸ਼ੇ ਦੇ ਇਕੱਠੇ ਹੋਏ ਆ ਸਾਰੇ ਕਿ ਜੋ ਅੱਜ ਰਾਹੋਂ ਰੋਡ ਦਾ ਹਾਲ ਹੈ, ਆਪ ਸਾਰੇ ਦੇਖ ਰਹੇ ਹੋ ਕਿ ਇੱਥੋਂ ਸਕੂਲ ਤੋਂ ਬੱਚੇ ਲੰਘਦੇ ਆ, ਉਹਨਾਂ ਨੂੰ ਬੜੇ ਪੀਰਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਬੱਚੇ ਵੀ ਗਿਰਦੇ ਆ, ਦੁਕਾਨਦਾਰ ਬੜੇ ਦੁਖੀ ਨੇ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਕਿ ਇਹ ਰਾਹੋਂ ਰੋਡ ਦੀ ਜੋ ਹੈ ਉਹ ਸਫਾਈ ਕੀਤੀ ਜਾਵੇ। ਔਰ ਕਈ ਵਾਰੀ ਧਰਨੇ ਲਗਾ ਚੁੱਕੇ ਆ, ਕਈ ਵਾਰੀ ਇਹਦੇ ਸਾਫ਼ ਸਫਾਈ ਹੁੰਦੇ ਆ, ਲੇਕਿਨ ਫਿਰ ਇਹਦਾ ਹਾਲ ਜੋ ਹੈ ਉਹ ਉਹੀ ਰਹਿੰਦਾ ਹੈ। ਲੇਕਿਨ ਇਹਦੇ ਕੋਈ ਵਿਕਾਸ ਇੱਥੇ ਕੁਝ ਨਹੀਂ ਹੋ ਰਿਹਾ ਹੈਗਾ। ਦਸ ਪੰਦਰਾਂ ਸਾਲ ਤੋਂ ਇਸੇ ਤਰ੍ਹਾਂ ਹੀ ਹੈ। ਬਾਰਿਸ਼ ਕਿਤੇ ਹੋਰ ਹੁੰਦੀ ਹੁੰਦੀ ਹੈ, ਪਾਣੀ ਇੱਥੇ ਖੜ ਜਾਂਦਾ ਆ, ਕੋਈ ਡੈਂਗਾ ਦਾ ਪਾਣੀ ਆ ਉਹ ਆ ਜਾਂਦਾ, ਕਿਸ ਤਰ੍ਹਾਂ ਵੀ ਹੈ। ਮਤਲਬ ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਇਸ ਤਰ੍ਹਾਂ ਸਾਫ਼ ਸਫਾਈਆ ਹੋਵੇ, ਦੁਕਾਨਦਾਰਾਂ ਨੂੰ ਸਹੂਲਤ ਮਿਲੇ, ਵਧੀਆ ਉਹਨਾਂ ਦਾ ਰੁਜ਼ਗਾਰ ਕਾਰੋਬਾਰ ਚੱਲੇ। ਸੋ ਇੰਨੇ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇਰਾ ਆਪਣਾ ਨਾਮ ਦੱਸ ਦਿਓ ਪਹਿਲਾਂ ਆਪਣਾ।
ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਸੀਨੀਅਰ ਪ੍ਰਧਾਨ ਮੈਂ ਸਰਦਾਰ ਕਿਰਪਾਲ ਸਿੰਘ। ਅੱਜ ਰਾਹੋਂ ਰੋਡ ਤੇ ਹਾਲਾਤ ਦਿਖਾ ਰਹੇ ਆ। ਮੀਂਹ ਹਜੇ ਪਿਆ ਨਹੀਂ ਜੀ, ਅਜੇ ਪੰਦਰਾਂ ਸਾਲਾਂ ਤੋਂ ਇਹ ਸੜਕ ਬਣੀ ਆ, ਇਹ ਸੜਕ ਤੇ ਕੋਈ ਵੀ ਜਾਲੀ ਹੈ ਨਹੀਂ, ਪਾਣੀ ਦਾ ਕੋਈ ਨਿਕਾਸ ਹੈ ਨਹੀਂ। ਆ ਦੇਖ ਲਓ ਹੁਣ ਤੁਹਾਡੇ ਸਾਹਮਣੇ, ਤੇ ਆ ਗਟਰ ਦੇ ਢੱਕਣ ਟੁੱਟੇ ਪਏ ਆ ਸਾਰੇ, ਆ ਗੱਡੀਆਂ ਦਾ ਪਤਾ ਨਹੀਂ ਲੱਗਦਾ ਕਿਹੜੀ ਡਿੱਗ ਜੇ ਕਿਹੜੇ, ਬਹੁਤ ਐਕਸੀਡੈਂਟ ਹੋ ਰਹੇ ਆ। ਦੁਕਾਨਦਾਰ ਇੰਨੇ ਕੁ ਪਰੇਸ਼ਾਨ ਆ ਕਿ ਇੱਥੇ ਗਾਹਕ ਨਹੀਂ ਆ ਕੇ ਵੜਦਾ। ਤੁਸੀਂ ਆਪ ਦੇਖ ਲਓ ਤੇ ਦਿਖਾ ਰਹੇ ਆ, ਕੈਮਰਾ ਹੁਣ ਦਿਖਾਊਗਾ ਭਾਜੀ। ਤੇ ਮੈਂ ਇਹੀ ਬੇਨਤੀ ਕਰ ਦੇਣਾ ਵੀ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ, ਕੋਈ ਖਬਰ ਨਹੀਂ ਲੈਂਦਾ ਇੱਥੇ, ਨਾ ਕੋਈ ਆਂਦਾ ਨਾ ਕੋਈ ਹੋਰ, ਤੇ ਪਾਣੀ ਦਾ ਬੁਰਾ ਹਾਲ ਆ, ਲੰਘਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ, ਬਹੁਤ ਐਕਸੀਡੈਂਟ ਹੁੰਦੇ ਆ। ਇਸ ਕਰਕੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇੱਥੇ ਬਹੁਤ ਵੱਡੇ ਪਹਿਲਾਂ ਧਰਨੇ ਲੱਗ ਚੁੱਕੇ ਆ, ਸੜਕਾਂ ਬੰਦ ਚੁੱਕ ਕਰ ਚੁੱਕੇ ਆ। ਅਸੀਂ ਇਹ ਐਲਾਨ ਕਰਦੇ ਆ ਕਿ ਜੇ ਇਹ ਹੱਲ ਨਾ ਹੋਇਆ ਤਾਂ ਇੱਥੇ ਧਰਨਾ ਲੱਗੂਗਾ ਅਤੇ ਅਗਲੀ ਕਾਰਵਾਈ ਕੀਤੀ ਜਾਊਗੀ। ਬਾਕੀ ਤੁਸੀਂ ਦੁਕਾਨਦਾਰਾਂ ਨੂੰ ਪੁੱਛ ਸਕਦੇ ਹੋ ਇੱਥੇ ਜੋ ਵੀ ਹੈਗੇ ਆ ਜੀ।
ਕਿਰਪਾਲ ਸਿੰਘ ਜੀ, ਮਾਨ ਸਰਕਾਰ ਕਹਿੰਦੀ ਹੈ ਕਿ ਮੈਂ ਜਦੋਂ ਤੁਹਾਡੀ ਸਰਕਾਰ ਬਣੂਗੀ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਹੁਣ ਤਾਂ ਧਰਨੇ ਵੱਧਦੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਲੋਕਾਂ ਨੂੰ ਸੁਣਦਾ ਨਹੀਂ, ਇੱਥੇ ਆਇਆ ਨਹੀਂ ਅੱਜ ਤੱਕ ਕੋਈ ਵੀ, ਨਾ ਕੋਈ ਐਮ ਐਲ ਏ ਨਾ ਕੋਈ ਇੱਥੇ ਕੌਂਸਲਰ ਕੌਂਸਲਰ ਦਾ ਹੁਣ ਹੈ ਨਹੀਂ ਕੋਈ ਵੀ, ਐਮਐਲਏ ਨਹੀਂ ਆਂਦਾ ਇੱਥੇ, ਕੋਈ ਨਹੀਂ ਆਂਦਾ। ਆ ਦੁਕਾਨਾਂ ਦੇ ਹਾਲ ਦੇਖ ਲਿਓ, ਇੱਥੇ ਸਵੇਰ ਤੋਂ ਵਿਹਲੇ ਬੈਠੇ ਆ ਸਾਰੇ। ਕੋਈ ਇਹ ਡਰਦਾ ਮਾਰਾ ਪਾਣੀ ਦੇ ਆਂਦਾ ਨਹੀਂ, ਗਟਰ ਟੁੱਟੇ ਪਿਆ, ਨਾ ਕੋਈ ਜਾਲੀ, ਨਾ ਕੋਈ ਸੀਵਰੇਜ, ਕੁਝ ਨਹੀਂ ਹੈਗਾ ਜੀ ਇੱਥੇ।
ਤੁਸੀਂ ਸੜਕ ਦਾ ਹਾਲ ਕਈ ਵਾਰ ਕਈ ਕਦੀ ਐਮਐਲਏ ਸਾਹਿਬ ਕੋਲ ਜਾ ਕੇ ਦੱਸਿਆ ਉਹਨਾਂ ਨੂੰ ਕਦੀ ਤੁਸੀਂ?
ਐਮਐਲਏ ਸਾਹਿਬ ਨੂੰ ਪਹਿਲਾਂ ਕਈ ਵਾਰੀ ਗਏ ਆ ਜੀ, ਬਸ ਸੜਕ ਬਣ ਗਈ, ਜਾਲੀਆਂ ਇੱਥੇ ਟੈਂਡਰ ਦੇ ਦਿੱਤਾ। ਪਹਿਲਾਂ ਤਾਂ ਇਹ ਦੱਸੋ ਵੀ ਸੜਕ ਬਣੀ ਆ, ਜਾਲੀਆਂ ਕਿਉਂ ਨਹੀਂ ਲੱਗੀਆਂ? ਉਹਦਾ ਟੈਂਡਰ ਕਿਉਂ ਨਹੀਂ ਕੈਂਸਲ ਕਰਦੇ?
ਨਹੀਂ, ਹਾਲੇ ਤਾਂ ਮੀਂਹ ਵੀ ਨਹੀਂ ਪਿਆ ਹੈਗਾ, ਇੰਨਾ ਤਾਂ ਹੈ ਹੀ ਨਹੀਂ, ਤੇ ਪਾਣੀ ਕਿੱਥੋਂ ਆਉਂਦਾ, ਕਿੱਥੋਂ ਪਾਣੀ ਹੈ?
ਹਾਂ, ਮੀਂਹ ਵੀ ਨਹੀਂ ਪਿਆ। ਆ ਪਾਣੀ ਗਟਰਾਂ ਚੋਂ ਆ ਰਿਹਾ, ਦੇਖੋ ਇੱਥੇ ਸੀਵਰੇਜ ਦਾ ਪਾਣੀ ਸਾਰਾ ਡੈਂਗਾਂ ਦਾ ਪਾਣੀ ਇੱਥੇ ਸਿੱਟਿਆ ਹੈ ਤੇ ਵਿੱਚੋਂ ਆ ਰਿਹਾ ਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਇਹਦੀ ਸਫਾਈ ਹੋਵੇ ਤੇ ਗਟਰਾਂ ਦੇ ਪਾਣੀ ਦਾ ਨਿਕਾਸ ਹੋਵੇ ਕਿਧਰੇ, ਹੋਰ ਤਾਂ ਕੋਈ ਮੰਗ ਨਹੀਂ ਕਰਦੇ। ਆ ਦੁਕਾਨ ਦੁਕਾਨਾਂ ਚੱਲਣ ਇੱਥੇ, ਕੋਈ ਆਵੇ ਗਾਹਕ ਆਵੇ ਵਿਚਾਰੇ, ਕੋਈ ਕਿੱਦਾਂ ਸਾਈਕਲਾਂ ਤੇ ਡਿੱਗਦਾ, ਕੋਈ ਮੋਟਰਸਾਈਕਲ ਤੇ ਡਿੱਗਦਾ।
ਨਾਮ ਦੱਸੋ ਪਹਿਲਾਂ ਆਪਣੇ।
ਮੇਰਾ ਨਾਮ ਰਾਜਵਿੰਦਰ ਸਿੰਘ।
ਹਾਂਜੀ, ਇੱਥੇ ਜਿਹੜਾ ਪਾਣੀ ਦਾ ਖੜਾ ਹੈ ਰਾਹੋਂ ਰੋਡ ਦਾ, ਕੀ ਕੀ ਸਿਸਟਮ ਹੈਗਾ?
ਬਸ ਇਹ ਤਾਂ ਦੁਕਾਨਦਾਰੀਆਂ ਖਤਮ ਕਰਤੀਆਂ ਇਹਨਾਂ ਨੇ ਤਾਂ, ਪਾਣੀ ਬੜਾ ਖੜਾ ਰਹਿੰਦਾ ਰੋਜ਼ ਹੀ। ਮੀਂਹ ਹਜੇ ਪਿੱਛੇ ਹੁੰਦਾ, ਪਾਣੀ ਪਹਿਲਾਂ ਹੀ ਆ ਜਾਂਦਾ। ਡਾਈਂਗਾਂ ਵਾਲੇ ਪਾਣੀ ਛੱਡੀ ਜਾਂਦੇ ਨੇ।
ਇਹ ਡੈਂਗ ਵਾਲੇ ਸ਼ਿਕਾਇਤਾਂ ਤੁਹਾਡੇ ਕੋਲ ਕੀਤੀਆਂ ਨਹੀਂ ਗਈਆਂ ਕਦੀ ਜੀ, ਕਦੇ ਐਮਐਲਏ ਨੂੰ ਜਾਂ ਕਦੇ ਪ੍ਰਸ਼ਾਸਨ ਨੂੰ?
ਪਿਛਲੀ ਵਾਰੀ ਸਾਰਿਆਂ ਨੂੰ ਕੀਤੀਆਂ, ਬਸ ਉਸ ਵੇਲੇ ਮਾੜਾ ਜਿਹਾ ਕਹਿ ਕੇ ਚੱਲ ਜਾਂਦੇ, ਮੁੜ ਕੇ ਫੇਰ ਨਹੀਂ ਕੋਈ ਆਉਂਦਾ।
ਮੁੜ ਕੋਈ ਨਹੀਂ ਆਉਂਦਾ।
ਜੀ
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਤਰ੍ਹਾਂ ਸੀਗਾ ਆਪਣਾ ਨਾ ਰਾਹੋਂ ਰੋਡ 'ਤੇ ਬੰਦੇ ਬੁੰਦੇ ਇਕੱਠੇ ਹੋਏ ਸੀ ਪਰਸੋਂ।
ਹੂੰ
ਉਹ ਪਾਣੀ ਕਰਕੇ ਬਹੁਤ ਦਿੱਕਤ ਆ ਰਹੀ ਉਹਨਾਂ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਇਕੱਠੇ ਹੋਏ ਸੀਗੇ ਉਹ।
ਹੂੰ ਹੂੰ
ਅਤੇ ਉਹ ਹੱਲ ਨਹੀਂ ਉਹਦਾ ਵੀ ਹੋ ਰਿਹਾ ਜੀ ਕੋਈ ਵੀ।
ਉਹ ਨਾ ਵਿੱਚ ਕੋਈ ਬਲੋਕੇਜ ਆ ਗਈ, ਰਾਤ ਵੀ ਲੱਗੇ ਰਹੀ ਹੈ, ਮਤਲਬ ਕਿ ਗੱਡੀਆਂ ਆਈਆਂ ਸੀ ਰਾਤ ਵੀ, ਅਤੇ ਅੱਜ ਰਾਤ ਨੂੰ ਫੇਰ ਲਾਉਣ ਲੱਗੇ ਹਾਂ ਦੁਬਾਰਾ।
ਹਾਂਜੀ। ਨਹੀਂ ਨਹੀਂ ਸਰ, ਉਹ ਪਤਾ ਕੀ ਕਹਿੰਦੇ ਆ, ਕਹਿੰਦੇ ਪਾਣੀ ਖੜ੍ਹਦਾ, ਗੱਡੀਆਂ ਆਉਂਦੀਆਂ, ਪਾਣੀ ਨਿਕਲ ਜਾਂਦਾ ਵਾ, ਕਿ ਇਹਦਾ ਪੱਕਾ ਹੱਲ ਨਹੀਂ ਕੋਈ ਵੀ ਹੋ ਰਿਹਾ, ਕਿ ਜਿੰਨਾ ਚਿਰ ਹੋ ਚੱਲਾ ਵਾ। ਤੁਹਾਡੇ ਕੋਲ ਵੀ ਬੜੇ ਬੰਦੇ ਆ ਚੁੱਕੇ ਆ, ਤੁਸੀਂ ਵੀ ਮੌਕਾ ਦੇਖ ਚੁੱਕੇ ਹੋ ਉੱਥੇ ਜਾ ਕੇ, ਹੈ ਨਾ, ਇੱਕ ਦੋ ਵਾਰ।
ਪੱਕਾ ਪੱਕਾ ਹੱਲ ਪੱਕਾ ਹੱਲ ਮੈਂ ਤੁਹਾਨੂੰ ਦੱਸਦਾ, ਜਿਹੜੀ ਮੇਨ ਲਾਈਨ ਆ ਨਾ, ਬਸਤੀ ਵਾਲੀ ਲਾਈਨ ਆ ਜਿਹੜੀ ਜਿਹੜੀ ਮੇਨ ਲਾਈਨ ਜਾਂਦੀ ਆ, ਪੱਟੀਆਂ ਨੂੰ ਜਾਂਦੀ ਆ, ਉਹ ਹੈਗੀ ਤੀਹ ਇੰਚੀ ਲਾਈਨ।
ਹਾਂਜੀ। ਹਾਂਜੀ। ਅੱਛਾ ਜੀ।
ਉਹਦੇ ਵਿੱਚ ਹੁਣ ਧਿਆਨ ਨਾਲ ਮਤਲਬ ਕਿ ਲਿਖਿਓ ਵੀ ਖੁੱਲ੍ਹ ਕੇ, ਤੁਸੀਂ ਸਮਾਰ ਕੇ ਦੱਸਿਓ ਵੀ ਜਿਹੜੇ ਪਿਛਲੇ ਵਾਲਿਆਂ ਨੇ ਕੀ ਕੀਤਾ ਇੱਥੇ, ਜਿਹੜੇ ਇਹਨਾਂ 'ਚ ਰਾਜ ਕਰਕੇ ਗਏ ਨੇ।
ਹਾਂਜੀ। ਹਾਂਜੀ।
ਤੀਹ ਇੰਚੀ ਲਾਈਨ ਦੇ ਵਿੱਚ ਪਹਿਲਾਂ ਤਾਂ ਇੱਧਰੋਂ ਲਾਈਨ ਜੁੜਦੀ ਇੱਕ ਨੰਬਰ ਲਾਈਨ ਸ਼ਕਤੀ ਨਗਰ ਤੋਂ ਚੌਵੀ ਇੰਚੀ, ਦੋ ਨੰਬਰ ਭਗਵਾਨ ਨਗਰ ਤੋਂ ਚੌਵੀ ਇੰਚੀ, ਤਿੰਨ ਨੰਬਰ ਸੋਲਾਂ ਇੰਚੀ ਆਪਣੇ ਸੁਭਾਸ਼ ਨਗਰ ਤੋਂ, ਚਾਰ ਅਤੇ ਔਰ ਪੰਜ ਨੰਬਰ ਦੋ ਲਾਈਨਾਂ ਜੁੜਦੀਆਂ ਚੌਵੀ ਚੌਵੀ ਇੰਚੀ ਰਾਹੋਂ ਰੋਡ ਤੋਂ, ਤੀਹ ਇੰਚੀ ਦੇ ਵਿੱਚ ਵੜਦੀਆਂ ਨੇ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਬਸਤੀ ਤੋਂ ਛੇਵੀਂ ਲਾਈਨ ਬਸਤੀ ਜਿਹੜੀ ਆਉਂਦੀ ਆ ਉਹਦੇ ਵਿੱਚ ਜੁੜਦੀ ਆ।
ਅੱਛਾ ਜੀ।
ਸੱਤਵੀਂ ਲਾਈਨ ਕੈਲਾਸ਼ ਨਗਰ ਰੋਡ ਅਤੇ ਅੱਠਵੀਂ ਲਾਈਨ ਬਾਲ ਸਿੰਘ ਨਗਰ ਤੋਂ ਚੌਵੀ ਇੰਚੀ, ਨੌਵੀਂ ਲਾਈਨ ਕਾਕੂਆ ਰੋਡ ਤੋਂ ਚੌਵੀ ਇੰਚੀ, ਦਸਵੀਂ ਲਾਈਨ ਆਪਣੇ ਇੱਥੋਂ ਨੂਰਵਾਲਾ ਰੋਡ ਤੋਂ ਚੌਵੀ ਇੰਚੀ, ਗਿਆਰ੍ਹਵੀਂ ਲਾਈਨ ਸ਼ਿਵਪੁਰੀ ਤੋਂ ਚੌਵੀ ਇੰਚੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਤੀਹ ਇੰਚੀ ਲਾਈਨ ਦੇ ਵਿੱਚ ਗਿਆਰਾਂ ਲਾਈਨਾਂ ਚੌਵੀ ਚੌਵੀ ਇੰਚੀ ਮਤਲਬ ਕਿ ਜਾ ਰਹੀਆਂ ਉਹਦੇ ਵਿੱਚ।
ਹਾਂਜੀ। ਸਰ, ਇਹ ਤਾਂ ਇਹ ਤਾਂ ਸੀਵਰੇਜ ਦਾ ਇਹ ਤਾਂ ਸੀਵਰੇਜ ਸਰ, ਇਹ ਤਾਂ ਸੀਵਰੇਜ ਦਾ ਇਹ ਤਾਂ ਐਮ ਐਲ ਏ ਸਾਹਿਬ, ਇਹ ਤਾਂ ਸੀਵਰੇਜ ਦਾ ਹੋ ਗਿਆ ਨਾ।
ਅਤੇ ਤੁਸੀਂ ਦੱਸੋ ਵੀ ਤੀਹ ਇੰਚੀ ਮਤਲਬ ਕਿ ਮੇਨ ਤੀਹ ਇੰਚੀ ਆ, ਉਹਦੇ 'ਚ ਗਿਆਰਾਂ ਲਾਈਨਾਂ ਚੌਵੀ ਚੌਵੀ ਇੰਚੀ ਜਾ ਰਹੀਆਂ ਨੇ।
ਜਿਹੜਾ ਆਪਾਂ ਰਾਹੋਂ ਰੋਡ 'ਤੇ ਬਰਸਾਤੀ ਪਾਣੀ ਖੜ੍ਹਦਾ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਬਰਸਾਤੀ ਪਾਣੀ ਦੀ ਉੱਥੇ ਕੋਈ ਨਿਕਾਸੀ ਹੈ ਨਹੀਂ, ਤਾਂ ਨਾ ਸਾਈਡ 'ਤੇ ਕੋਈ ਜਾਲੀ ਆ।
ਹਾਂ ਬਰਸਾਤੀ ਪਾਣੀ ਬਰਸਾਤੀ ਪਾਣੀ ਉਹਦੇ ਵਿੱਚ ਹੀ ਜਾਣਾ ਜੀ ਜਦੋਂ ਬਰਸਾਤ ਪੈਂਦੀ ਆ।
ਕਹਿੰਦੇ ਬਰਸਾਤੀ ਬਰਸਾਤ ਬਾਅਦ 'ਚੋਂ ਪੈਂਦੀ ਆ, ਡੈਂਗਾ ਵਾਲੇ ਪਾਣੀ ਪਹਿਲਾਂ ਛੱਡ ਦਿੰਦੇ, ਡੈਂਗਾ ਵਾਲੇ ਦਾ ਕੋਈ ਹੱਲ ਨਹੀਂ ਹੋ ਰਿਹਾ ਹੈਗਾ।
ਨਹੀਂ, ਉਹ ਉਹ ਵੀ ਉਹ ਵੀ ਕਰਨ ਲੱਗੇ ਆ ਜੀ, ਉਹ ਵੀ ਕਰ ਰਹੇ ਆ। ਮਤਲਬ ਕਿ ਅਸੀਂ ਆ ਪਿੱਛੇ ਸੀਲ ਕੀਤੀਆਂ ਡਾਈਂਗਾਂ ਔਰ ਸੀਲ ਕੀਤੀਆਂ ਡਾਈਂਗਾਂ ਪਿੱਛੇ ਤੁਸੀਂ ਦੇਖਿਆ ਹੋਣਾ ਵਾ।
ਅੱਛਾ ਜੀ। ਹਾਂਜੀ।
ਹਾਂ, ਉਹ ਵੀ ਸੀਲ ਕਰ ਰਹੇ ਜਿਹੜਾ ਮਤਲਬ ਕਿ ਪਾਣੀ ਪਾ ਰਿਹਾ ਵਾ।
ਨਹੀਂ, ਇਹਦਾ ਪੱਕਾ ਹੱਲ ਕਦ ਤੱਕ ਹੋ ਸਕਦਾ ਇਹਦਾ ਜੀ?
ਪੱਕਾ ਪੱਕਾ ਹੱਲ ਇਹਦੇ 'ਚ ਬੱਚੇ ਜੀ, ਇੱਕ ਤਾਂ ਅਸੀਂ ਤਿੰਨ ਸੌ ਪੈਂਹਠ ਕਰੋੜ ਦੀ ਲਾਈਨ ਮਤਲਬ ਕਿ ਬਾਜੜੇ ਰੋਡ ਤੋਂ ਪਾ ਕੇ ਲੈ ਕੇ ਚੱਲੇ ਹਾਂ ਕੱਕ ਮਤਲਬ ਕਿ ਭੱਟੀਆਂ ਨੂੰ, ਜਿਹੜੀ ਸੀਵਰ ਦੇ ਜਿਹੜੇ ਪਿੱਛੋਂ ਸਾਰਾ ਸੀਵਰੇਜ ਉਧਰ ਇਕੱਠ ਹੋਊਗਾ।
ਠੀਕ ਹੈ ਜੀ। ਓਕੇ ਜੀ।
ਅਤੇ ਦੂਸਰੀ ਅਸੀਂ ਆਪਣੇ ਰਾਹੋਂ ਰੋਡ ਤੋਂ ਸੁਭਾਸ਼ ਨਗਰ ਤੋਂ ਦਰਿਆ ਵਿੱਚ ਮਤਲਬ ਕਿ ਜਿਹੜਾ ਐਸਟੀਮੇਟ ਤਿਆਰ ਕਰ ਰਹੇ ਹਾਂ ਦਰਿਆ ਵਿੱਚ ਪਾਣੀ ਲਿਆਉਣ ਦਾ, ਜਿਹੜਾ ਬਰਸਾਤ ਪਵੇ ਅਤੇ ਉਹਨੂੰ ਦਰਿਆ ਦਰਿਆ 'ਚ ਪਾਣੀ ਲਿਆਂਦਾ ਜਾਵੇ।
ਇਹ ਇਹ ਸਾਰਾ ਪ੍ਰੋਸੀਜਰ ਐਮ ਐਲ ਏ ਸਾਹਿਬ, ਇਹ ਸਾਰਾ ਪ੍ਰੋਸੀਜਰ ਕਿੰਨੀ ਦੇਰ ਤੱਕ ਕਲੀਅਰ ਹੋ ਜਾਏਗਾ?
ਉਹ
ਉੱਥੇ ਨਾ ਦੁਕਾਨਦਾਰ ਰੋਂਦੇ, ਦੁਕਾਨਦਾਰ ਦੁਕਾਨਦਾਰ ਰੋਂਦੇ ਪਏ ਆ ਉੱਥੇ ਉਹ।
ਅਗਲੀਆਂ ਬਰਸਾਤਾਂ ਤੋਂ ਪਹਿਲਾਂ ਪਹਿਲਾਂ, ਅਗਲੀਆਂ ਅਗਲੀਆਂ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜੀ, ਜਿਹੜਾ ਆਪਣਾ ਬਰਸਾਤੀ ਪਾਣੀ ਵਾਲਾ ਜੀ।
ਚਲੋ ਠੀਕ ਹੈ ਸਰ, ਮਿਹਰਬਾਨੀ ਜੀ।
ਜੀ ਜੀ।